Punjab ਦੇ ਪਿੰਡਾਂ ਦੇ ਵਿੱਚ ਚੋਣ ਜ਼ਾਬਤਾ ਲੱਗ ਗਿਆ, ਕਿਉਂਕਿ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਜਲਦ ਹੀ ਐਲਾਨ ਹੋਣ ਵਾਲਾ ਹੈ। ਤਾਂ ਚੋਣ ਕਮਿਸ਼ਨ ਦੇ ਵੱਲੋਂ, Punjab ਚੋਣ ਕਮਿਸ਼ਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਇਸ ਤੋਂ ਪਹਿਲਾਂ ਦੱਸ ਦਈਏ ਕਿ ਕੁਝ ਜਿਹੜੀਆਂ ਗੱਲਾਂ ਚੋਣ ਕਮਿਸ਼ਨ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਆਖਿਰਕਾਰ ਕਿਹੜੀਆਂ ਗੱਲਾਂ ਪੰਚਾਇਤੀ ਚੋਣਾਂ ਦੇ ਦੌਰਾਨ ਧਿਆਨ ਦੇ ਵਿੱਚ ਰੱਖਣੀਆਂ ਨੇ, ਇਸ ਤੋਂ ਇਲਾਵਾ Punjab ਦੇ ਵਿੱਚ ਕਿੰਨੇ ਪਿੰਡ ਨੇ, ਕਿੰਨੇ ਪੋਲਿੰਗ ਬੂਥ ਹੋਣਗੇ, ਕਿੰਨੀ ਫੀਸ ਹੋਵੇਗੀ, ਤਮਾਮ ਜਾਣਕਾਰੀ ਤੁਹਾਡੇ ਨਾਲ ਪਹਿਲਾਂ ਸਾਂਝੀ ਕਰ ਰਿਹਾ ਤੇ ਕੁਝ ਹੀ ਸਕਿੰਟਾਂ ਦੇ ਵਿੱਚ ਇਸ ਤਰੀਕ ਦਾ ਵੀ ਐਲਾਨ ਹੋ ਜਾਵੇਗਾ, ਆਖਿਰਕਾਰ ਪੰਚਾਇਤੀ ਚੋਣਾਂ ਕਦੋਂ ਹੋਣਗੀਆਂ। ਹਾਲਾਂਕਿ ਪੰਚਾਇਤੀ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਫਰਵਰੀ ਮਹੀਨੇ ਦੇ ਵਿੱਚ ਪਿੰਡਾਂ ਦੇ ਵਿੱਚ ਪੰਚਾਇਤਾਂ ਭੰਗ ਕਰ ਦਿੱਤੀਆਂ ਗਈਆਂ ਸਨ। ਤਾਂ ਲੰਮੇ ਸਮੇਂ ਤੋਂ, ਕਰੀਬ ਨੌਂ ਮਹੀਨੇ ਤੋਂ ਇਸ ਚੀਜ਼ ਦੀ ਉਡੀਕ ਕੀਤੀ ਜਾ ਰਹੀ ਸੀ, ਆਖਿਰਕਾਰ ਹੁਣ ਚੋਣਾਂ ਕਦੋਂ ਹੋਣਗੀਆਂ। ਤਾਂ ਇਲੈਕਸ਼ਨ ਕਮਿਸ਼ਨ, Punjab ਚੋਣ ਕਮਿਸ਼ਨ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਵਿੱਚ ਉਸ ਦੇ ਵਿੱਚ ਪੂਰੇ ਵਿਸਤਾਰ ਦੇ ਵਿੱਚ ਦੱਸਿਆ ਕਿ ਆਖਿਰਕਾਰ ਕਿੰਨੇ ਪੋਲਿੰਗ ਬੂਥ ਨੇ, ਤਾਂ ਜਿਸ ਦੇ ਵਿੱਚ ਖਾਸ ਤੌਰ ਤੇ ਕਿਹਾ ਗਿਆ ਕਿ ਇਸ ਵਾਰ ਬੈਲਟ ਬਾਕਸ ਰਾਹੀਂ ਚੋਣਾਂ ਹੋਣਗੀਆਂ। ਜੀ ਹਾਂ, ਆਮ ਤੌਰ ਤੇ ਆਪਾਂ ਦੇਖਦੇ ਆ ਲੋਕ ਸਭਾ ਚੋਣਾਂ ਹੋਣ ਭਾਵੇਂ ਵਿਧਾਨ ਸਭਾ ਚੋਣਾਂ ਹੋਣ ਤਾਂ ਈਵੀਐਮ ਦੇ ਰਾਹੀਂ ਹੁੰਦੀਆਂ ਨੇ, ਪਰ ਪੰਚ ਅਤੇ ਸਰਪੰਚ ਦੀਆਂ ਚੋਣਾਂ ਬੈਲਟ ਬਾਕਸ ਰਾਹੀਂ ਹੋਣਗੀਆਂ। ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਤੋਂ ਵੱਧ ਕੁੱਲ ਵੋਟਰ ਨੇ, ਤਾਂ ਅਜਿਹੇ ਦੇ ਵਿੱਚ ਉੱਨੀ ਹਜ਼ਾਰ ਤੋਂ ਵੱਧ ਪੋਲਿੰਗ ਬੂਥ ਜਿਹੜੇ ਉਹ ਬਣਾਏ ਜਾਣਗੇ। ਤਾਂ ਪਿੰਡਾਂ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ, ਸਰਪੰਚ ਜਿਹੜੇ ਆ ਉਹ ਤਿਆਰ ਬਰ ਤਿਆਰ ਨੇ ਕਿ ਆਖਿਰਕਾਰ ਅਸੀਂ ਸਰਪੰਚ ਕਦੋਂ ਬਣਾਂਗੇ। ਤਾਂ ਅਜਿਹੇ ਦੇ ਵਿੱਚ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਤੇ ਜਲਦ ਹੀ ਤਰੀਕ ਦਾ ਐਲਾਨ ਕਰ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਸਰਪੰਚਾਂ ਅਤੇ ਪੰਚਾਂ ਦੇ ਲਈ ਜੋ ਪ੍ਰਚਾਰ ਦੇ ਦੌਰਾਨ ਪੈਸਾ ਖਰਚ ਉਹਨਾਂ ਦੇ ਵੱਲੋਂ ਕੀਤਾ ਜਾਣਾ ਹੈਗਾ, ਉਸ ਦੀ ਵੀ ਹੱਦ ਮਿਥੀ ਗਈ ਆ। ਤਾਂ ਸਰਪੰਚ ਜਿਹੜੇ ਚਾਲੀ ਹਜ਼ਾਰ ਰੁਪਇਆ ਖਰਚ ਕਰ ਸਕਣਗੇ। ਇਸ ਤੋਂ ਇਲਾਵਾ ਪੰਚਾਂ ਦੀ ਗੱਲ ਕੀਤੀ ਜਾਵੇ ਤਾਂ ਪੰਚ ਚੋਣਾਂ ਦੇ ਦੌਰਾਨ ਤੀਹ ਹਜ਼ਾਰ ਰੁਪਇਆ ਖਰਚ ਕਰ ਸਕਣਗੇ। ਹਾਲਾਂਕਿ ਜੇਕਰ ਪਿਛਲੀ ਵਾਰ ਦੀ ਗੱਲ ਕੀਤੀ ਜਾਵੇ ਤਾਂ ਉਦੋਂ ਸਰਪੰਚਾਂ ਦੇ ਲਈ ਇਹ ਰਕਮ ਤੀਹ ਹਜ਼ਾਰ ਸੀ, ਪੰਚਾਂ ਦੇ ਲਈ ਵੀ, ਤਾਂ ਹੁਣ ਦਸ ਦਸ ਹਜ਼ਾਰ ਰੁਪਇਆ ਵਧਾ ਦਿੱਤੀ ਗਈ ਆ। ਇਸ ਤੋਂ ਇਲਾਵਾ ਦੋ ਜਿਹੜੇ ਆ ਪੇਪਰਾਂ ਦੇ ਰਾਹੀਂ ਜੋ ਬੈਲਟ ਪੇਪਰ ਹੋਣਗੇ, ਦੋ ਰੰਗ ਦੇ ਹੋਣਗੇ, ਇੱਕ ਗੁਲਾਬੀ ਰੰਗ ਦਾ ਹੋਵੇਗਾ ਤੇ ਇੱਕ ਚਿੱਟੇ ਰੰਗ ਦਾ। ਤਾਂ ਗੁਲਾਬੀ ਜਿਹੜਾ ਸਰਪੰਚ ਦੇ ਲਈ ਹੋਵੇਗਾ ਤੇ ਦੂਸਰੇ ਪਾਸੇ ਜੇਕਰ ਚਿੱਟੇ ਰੰਗ ਦੀ ਗੱਲ ਕੀਤੀ ਜਾਵੇ, ਜੋ ਚਿੱਟੇ ਰੰਗ ਦਾ ਬੈਲਟ ਪੇਪਰ ਹੋਵੇਗਾ ਉਹ ਪੰਚਾਂ ਦੇ ਲਈ ਹੋਵੇਗਾ। ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ, ਜੋ Punjab ਚੋਣ ਕਮਿਸ਼ਨ ਹੈਗਾ ਤੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ ਤੇ ਉਹਨਾਂ ਦੇ